ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਹਰਵੇਲ ਦੇ ਕੋਲ। ਤੇ ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਤੁਹਾਨੂੰ ਦਿਖਾ ਦਾਂਗੇ। ਇੱਕ ਬਿਲਕੁਲ ਢੇਰੀ ਮੱਝ ਦਿਖਾ ਦਾਂਗੇ ਨੀਲੀ ਰਾਵੀ ਦੀ, ਜਿਹੜੀ ਦੋਸਤੋ ਨੀਲੀ ਦੀ ਮੱਝ ਆ, ਮਗਰ ਕੱਟੀ ਵੀ ਪਿਓਰ ਨੀਲੀ ਦੀ। ਦੋ ਮੱਝਾਂ ਹੋਰ ਦਿਖਾ ਦਾਂਗੇ ਬਿਲਕੁਲ, ਇੱਕ ਜਿਹੜੀ ਦੋਸਤੋ ਮੱਝ ਤਾਜੀ ਸੂਈ ਸਵਾਈ ਆ, ਦੂਜੀਆਂ ਮੱਝਾਂ ਵੀ ਬਿਲਕੁਲ ਸੂਈਆਂ ਸਵਾਈਆਂ ਹੋਣਗੀਆਂ ਜਾਂ ਗੱਭਣ, ਉਹ ਵੀ ਹਰਵੇਲ ਦੇ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਆਪਾਂ ਲੈ ਲਾਂਗੇ। ਅੱਜ 1 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 4 ਵਜੇ ਦੋਸਤੋ ਸ਼ਾਮ ਦਾ ਸਮਾਂ ਹੈਗਾ। ਇਸ ਬਿਲਕੁਲ ਢੇਰੀ ਮੱਝ ਦੀ ਦੋਸਤੋ ਜਿਹੜੀ ਆ ਨੀਲੀ ਦੀ ਮੱਝ ਆ, ਢੇਰੀ ਆ, ਇਹਦੀ ਚਵਾਈ ਆ ਤੁਹਾਨੂੰ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲ ਜੂਗੀ। ਸੋ ਜਿਸ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਆਪਦੀ ਤਸੱਲੀ ਨਰਕ ਪਰਖ ਕਰਕੇ ਪਸ਼ੂ ਖਰੀਦ ਸਕਦੇ ਜੀ। ਆਜੋ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਜੀ, ਠੀਕ ਠਾਕ। ਅੱਛਾ ਹਰਵੇਲ ਬਾਈ, ਅੱਜ ਪਸ਼ੂ ਤਿੰਨ ਵਿਕਾਊ ਆ?
ਸੰਧੂ ਸਾਹਿਬ ਤਿੰਨ ਨੇ, ਦੋ ਤਾਜ਼ੀਆਂ ਸੂਈਆਂ, ਇੱਕ ਦਾ ਬੱਚਾ ਮਰਿਆ, ਤੇ ਇਹ ਤਿੰਨ ਹੀ ਪਸ਼ੂ ਜਿਹੜੇ ਆਪਾਂ।
ਹਾਂ ਹਾਂ, ਹਾਂ ਹੈ ਤਿੰਨੇ ਸੂਏ ਸੋਏ ਹੈ।
ਹਾਂਜੀ ਹਾਂਜੀ।
ਠੀਕ ਹੈ। ਤਾਂ ਪਹਿਲੇ ਨੰਬਰ ਤੇ ਬਾਈ ਹਰਵੇਲ ਇੱਥੋਂ ਸਟਾਰਟ ਕਰ ਲਈਏ ਆਪਾਂ। ਆਹ ਢੇਰੀ ਮੱਝ ਇੱਕ ਲੈ ਕੇ ਆਂਦੀ ਹੈ ਨੀਲੀ ਦੀ।
ਇਹ ਸੰਧੂ ਸਾਹਿਬ ਢੇਰੀ ਆ ਨੀਲੀ, ਬਿਲਕੁਲ ਬੱਚਾ ਵੀ ਪਿੱਛੇ ਜਿਹੜਾ ਬਖਸ਼ਦਾ ਬਹੁਤ ਟੌਪ ਦਾ, ਕੱਟੀ ਆ ਗਈ ਆ, ਤੇ ਆਪ ਖੁਦ ਵੀ ਨੀਲੀ ਨੀਲੀ ਆ।
ਹਾਂ, ਮਗਰ ਕੱਟੀ ਆ ਗਈ। ਅੱਛਾ ਜੀ। ਸੋ ਢੇਰੀ ਮੱਝ ਦੋਸਤੋ ਨੀਲੀ ਦੀ ਆ। ਜਦੋਂ ਕੋਈ ਮੀਣੀ ਮੱਝ ਨਿਕਲਦੀ ਹੈ ਜਾਂ ਢੇਰੀ ਮੱਝ ਨਿਕਲਦੀ ਹੈ ਨੀਲੀ ਦੀ, ਤੇ ਬਹੁਤ ਵੀਰ ਪਸੰਦ ਕਰਦੇ ਆ, ਕਿਉਂਕਿ ਸ਼ੌਕੀਨ ਕੁੰਡੀਆਂ ਝੋਟੀਆਂ ਚਾਹੇ ਖੁੱਲੇ ਸਿੰਗ ਵਾਲੇ ਪਸ਼ੂ ਦੋਸਤੋ ਨਾਰਮਲ ਨੀਲੀ ਰਾਵੀ ਦੇ ਚਾਹੇ ਨੀਲੀ ਦੇ ਪਸ਼ੂ ਨਿਕਲਦੇ ਆ, ਉਹ ਤਾਂ ਖਰੀਦਦੇ ਖਰੀਦਦੇ ਹੋ ਤੁਸੀਂ। ਬਾਕੀ ਜਦੋਂ ਕੋਈ ਢੇਰੀ ਮੱਝ ਤੇ ਬਾਕੀ ਜਾਂ ਮੀਣੀ ਕਦੀ ਨਿਕਲੇ ਤੇ ਉਹ ਵੀ ਬਹੁਤੇ ਵੀਰਾਂ ਦੀ ਪਸੰਦ ਹੁੰਦੀ ਆ।
ਸੰਧੂ ਸਾਹਿਬ ਆਪਾਂ ਦੇਖ ਰਹੇ ਸੀ ਥੋੜੇ ਦਿਨਾਂ ਤੋਂ ਬੜੀ ਇੱਕ ਫੇਮਸ ਹੋ ਰਹੀ ਸੀ ਨੀਲੀ ਮੀਣੀ ਜਿਹਦੀ ਚੁਆਈ ਚੱਲ ਰਹੀ ਹੈ ਹੁਣ।
ਠੀਕ ਆ। ਹਾਂ, ਚਵਾਈ ਕਾਫੀ ਬੈਸਟ ਚਵਾਈ ਰਹੀ ਹੁੰਦੀ। ਹਾਂਜੀ ਬਿਲਕੁਲ।
ਹਾਂਜੀ, ਹਾਂ ਉਸੇ ਵੰਡ ਦੀ ਸੇਮ
ਤੇ ਉਸੇ ਵੰਡ ਉਸੇ ਦੀ ਆ। ਚਲੋ ਮਿਲਕਿੰਗ ਜਿਹੜੀ ਆ ਰੱਬ ਨੇ ਕਿਸੇ ਕਿਸੇ ਨੂੰ ਜਿਹੜਾ ਦੋਸਤੋ ਉਹ ਹੁਨਰ ਲਾਇਆ, ਕਿਸੇ ਕਿਸੇ ਨੂੰ ਮਿਲਕਿੰਗ ਵੱਧ ਲਾਈ ਆ, ਕਿਸੇ ਨੇ ਰਿਕਾਰਡ ਬਣਾਉਣੇ ਵੀ ਲਿਖੇ ਆ।
ਵੱਧ ਲਾਈ ਹੁੰਦੀ ਹੈ।
ਮਾਵਾਂ ਸਾਰੀਆਂ ਪੁੱਤ ਜੰਮਦੀਆਂ ਦੋਸਤੋ, ਰਿਕਾਰਡ ਵੀ ਕੋਈ ਵੀ ਬਣਾਉਂਦਾ, ਤੇ ਉਹ ਗੱਲਬਾਤ ਆ ਵੀ। ਬਾਕੀ ਤਾਜੀ ਸੂਈ ਆ, ਮਗਰ ਕੱਟੀ ਤੁਹਾਨੂੰ ਦਿਖਾ ਦਾਂਗੇ। ਕੱਟੀ ਬਹੁਤ ਜ਼ਿਆਦਾ ਸੋਹਣੀ ਆ ਮਗਰ। ਵੀਰ ਹਰਵੇਲ ਕਹਿੰਦਾ ਵੀ ਮਗਰ ਇਹ ਅਲਬਖਸ਼ ਦੀ ਜਿਹੜੀ ਆ ਦੋਸਤੋ ਇਹ ਮਗਰ ਕੱਟੀ ਆ। ਸੋ ਬਾਕੀ ਸੀਮਨ ਦੋਸਤੋ ਤੁਸੀਂ ਆਪ ਜਿਹੜੀ ਆ ਵੈਰੀਫਾਈ ਕਰ ਲਿਓ। ਵੇਖੋ ਬਹੁਤ ਸੋਹਣੀ ਕੱਟੀ ਆ, ਮਾਰਕਿੰਗ ਬਹੁਤ ਜ਼ਿਆਦਾ ਵਧੀਆ, ਜਾਇਜ਼ ਮਾਰਕਿੰਗ ਆ, ਟੇਢਾ ਕੱਟ ਹੈ।
ਸੰਧੂ ਸਾਹਿਬ ਚੰਗਾ ਪਿੱਠ ਪੂੜਾ ਕੱਟੀ ਦਾ, ਬਿਲਕੁਲ ਇੱਕ ਨਾ ਇੱਕ ਫ੍ਰੀ ਆ।
ਹਾਂ ਲਓ ਜੀ,
ਆਉਣ ਵਾਲੇ ਸਮੇਂ ਦਾ ਜਿਹੜਾ ਭਵਿੱਖ ਆ ਬਹੁਤ ਵਧੀਆ ਰਹੂਗਾ ਬੱਚੇ ਦਾ।
ਹਾਂ ਦੇਖੋ ਜੀ ਪੁੱਠਾ ਪਾਠਾ ਦੇਖੋ ਕਿੱਡਾ ਚੌੜਾ।
ਇਹ ਤੁਸੀਂ ਇਹ ਚੀਜ਼ ਦੇਖੋ, ਨੋਟ ਕਰੋ। ਹਾਂ ਬਿਲਕੁਲ ਭਾਰੇ ਸਿਰ ਦੀ ਆਈ ਹੈ, ਪਲੀ ਹੈ ਚੰਗੀ।
ਲਓ ਜੀ, ਹਾਂ ਠੀਕ ਆ। ਇਹ ਮਗਰ ਕੱਟੀ ਬਹੁਤ ਦੋਸਤੋ ਮੂਲੀ ਕੱਟੀ ਆ, ਠੀਕ ਆ ਜੀ। ਤੇ ਜ਼ਰੂਰ ਤੁਸੀਂ ਇਸ ਮੱਝ ਨੂੰ ਖਰੀਦਣ ਬਾਰੇ ਵਿਚਾਰ ਬਣਾ ਲਿਓ। ਮਗਰ ਕੱਟੀ ਆ ਤੇ ਕੱਟੀ ਵੀ ਕੋਈ ਵੀਰ ਸ਼ੌਂਕ ਨਾਲ ਸਾਂਭੂਗਾ ਤੇ ਬਹੁਤ ਵੱਡੀ ਝੋਟੀ ਮੱਝ ਜਿਹੜੀ ਦੋਸਤੋ ਬਣ ਕੇ ਤਿਆਰ ਹੋਊਗੀ।
ਬਿਲਕੁਲ ਬਹੁਤ ਪਿਆਰੀ
ਠੀਕ। ਅੱਛਾ ਹਰਵੇਲ, ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਆ ਸੰਧੂ ਸਾਹਿਬ, ਅੱਜ ਨੂੰ ਪੰਜਵਾਂ ਦਿਨ ਆ।
ਪੰਜਵਾਂ ਦਿਨ।
ਬਿਲਕੁਲ।
ਤੇ ਕੀ ਹੁਣ ਥੱਲੇ ਮਤਲਬ ਕਿ ਦੁੱਧ ਤਿਆਰ ਗਈ ਕਿੰਨਾ ਕੁ?
ਸੰਧੂ ਸਾਹਿਬ, ਦੁੱਧ ਤਾਂ ਵੈਸੇ ਚਲੋ ਮੈਂ ਤਾਂ 12-13 ਹੀ ਕਹੂੰਗਾ, ਚਵਾ ਦੇ ਭਾਵੇਂ 15 ਚਵਾ ਦੇ, 16 ਚਵਾ ਦੇ, ਪਰ 12-13 ਦੀ ਇਹਦੀ ਬਾਡੀ ਨੂੰ ਵੇਖਦਿਆਂ ਆ ਜਾਂ ਇਹਦੀ ਚਵਾਈ ਨੂੰ, ਇਹਦੇ ਕੱਦ ਕਾਠ ਨੂੰ, ਆਪਾਂ ਇਹਨਾਂ ਚੀਜ਼ਾਂ ਨੂੰ ਯਾਨੀ ਕਿ ਸਾਰੀਆਂ ਨੂੰ ਕਵਰ ਕਰੀਏ ਤਾਂ 12-13 ਦੀ ਨਾਰਮਲ ਚਵਾਈ ਜਿਹੜੀ ਸਕਿਨ ਵਾਈਜ਼ ਆਪਾਂ ਇਹਨੂੰ ਵੇਖੀਏ ਤਾਂ
ਹਾਂਜੀ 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 ਹਾਂਜੀ। ਹੁਣ ਮੌਜੂਦ ਆ
ਮੌਜੂਦ ਸੰਧੂ ਸਾਹਿਬ ਜਿਹੜਾ ਹੋਣਾ ਉਹ 9 ਤੋਂ 10।
9 ਤੋਂ 10, 9 ਤੋਂ 10 ਜਿਹੜਾ ਅੱਜ ਮੌਜੂਦ ਆ ਦੋਸਤੋ, ਕੋਈ ਤੀਜੇ ਚੌਥੇ ਦਿਨ ਦੇ ਵਿੱਚ, ਨਹੀਂ ਛੇਵਾਂ ਪੰਜਵਾਂ ਦਿਨ ਹੈ ਨਾ, ਪੰਜਵਾਂ ਛੇਵਾਂ ਦਿਨ।
ਹਾਂਜੀ, ਕਰੀਬ ਆਪਾਂ ਨੂੰ। ਹਾਂ ਹਾਂ, ਪੰਜਵਾਂ ਛੇਵਾਂ ਦਿਨ।
ਚਲੋ
ਬਾਕੀ ਸੰਧੂ ਸਾਹਿਬ ਚੰਗੀ ਚਵਾਈ ਕਰਾ ਦੂਗੀ, ਬਿਲਕੁਲ ਬਿੱਲੀ ਮਣਕੀ ਅੱਖ ਆ ਤੇ ਚੰਗੀ, ਯਾਨੀ ਕਿ ਇਹਦੀ ਆਹ ਵੇਖੀਏ ਨਾ ਆਪਾਂ ਚੰਗੀ ਬਾਡੀ ਮਾਰਕਿੰਗ ਜਿਹੜੀ ਇਹਦੀ ਆ, ਪਰਲੇ ਬੰਨੇ ਹਵਾਨੇ ਤੇ ਡੱਬ ਵੀ ਆ ਸਭ,
ਹੂੰ ਹੂੰ ਠੀਕ ਹੈ ਜੀ। ਬਾਕੀ ਮਗਰਲੇ ਪੈਰ ਦੋਸਤੋ ਧੋਤੇ ਆ, ਠੀਕ ਆ, ਮਗਰਲੇ ਪੈਰਾਂ ਧੋਤੇ ਆ, ਅਗਲੇ ਪੈਰਾਂ ਦੇ ਬਿਲਕੁਲ ਤੁਹਾਨੂੰ ਗਿੱਟਿਆਂ ਤੋਂ ਥੱਲੇ ਨਾ ਜਵਾਬ ਮਿਲ ਜਾਊਗਾ, ਠੀਕ ਆ।
ਹਵਾਨੇ ਤੇ ਡੱਬ ਆ। ਬਿਲਕੁਲ ਜੀ।
ਤੇ ਨੀਲੀ ਦੀ ਮੱਝ ਆ। ਠੀਕ ਆ ਹਰਪੇਲ ਭਾਈ, ਇਸ ਢੇਲੀ ਨੀਲੀ ਦਾ ਕਿੰਨਾ ਮੁੱਲ ਕਿੰਨਾ ਕਰਦੇ ਆ?
ਸੰਧੂ ਸਾਹਿਬ, ਵੈਸੇ ਤਾਂ ਬਹੁਤ ਮੁੱਲ ਚੀਜ਼ ਹੈ, ਇਹਦਾ ਤਾਂ ਕੋਈ ਮੁੱਲ ਹੀ ਨਹੀਂ ਇਹੋ ਜਿਹੀਆਂ ਚੀਜ਼ਾਂ ਦਾ।
ਹਾਂਜੀ
ਜਿਵੇਂ ਦੋਵੇਂ ਚੀਜ਼ਾਂ ਮਾਵਾਂ ਧੀਆਂ, ਇੱਕ ਤੋਂ ਇੱਕ ਵੱਧ ਕੇ ਕੁਆਲਿਟੀ ਆ, ਕੁਦਰਤੀ ਚੀਜ਼ਾਂ ਮਿਲਦੀਆਂ ਦੋਵੇਂ, ਕੋਈ ਸ਼ੱਕ ਨਹੀਂ ਆ।
ਬਿਲਕੁਲ ਜੀ, ਕੋਈ ਸ਼ੱਕ ਨਹੀਂ ਜੀ, ਬਿਲਕੁਲ।
ਬਾਕੀ ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਇਹਦਾ 1.10 ਕਰੀ ਜਾਈਏ, 1.5 ਕਰੀ ਜਾਈਏ, 87,000 ਦੇ ਵਿੱਚੋਂ ਵੀ ਆਪਾਂ ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ।
ਹਾਂ, 87,000 ਚੋਂ।
ਹਾਂਜੀ, ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ।
ਠੀਕ ਆ ਜੀ, 87,000 ਦੇ ਵਿੱਚੋਂ ਦੋਸਤੋ ਥੋੜਾ ਬਹੁਤਾ ਮਾਨਤਾਨ ਜ਼ਰੂਰ ਕੀਤਾ ਜਾਊਗਾ ਵੀਰ ਕਹਿੰਦਾ।
ਹਾਂਜੀ, ਆਪਾਂ ਇਹਦੀ ਚਵਾਈ ਵੀ ਦਿਖਾ ਦਿੰਦੇ ਹਾਂ,
ਬਾਕੀ ਚਵਾਈ ਜਿਹੜੀ ਆਪਾਂ ਬਿਲਕੁਲ ਵੀਡੀਓ ਦੇ ਵਿੱਚ ਕਰਕੇ ਤੁਹਾਨੂੰ ਦਿਖਾ ਦਾਂਗੇ। ਕੱਟੀ ਆ, ਕੱਟੀ ਕਾਫੀ ਸੋਹਣੀ ਆ, ਠੀਕ ਹੈ ਜੀ।
ਬਾਕੀ ਆਪਾਂ ਇਹਦੀ ਚਵਾਈ ਵੀ ਵਿਖਾ ਦਾਂਗੇ ਸੰਧੂ ਸਾਹਿਬ।
ਬਾਕੀ ਵਾਰ-ਵਾਰ ਵਿਖਾਉਣ ਦਾ ਇਹ ਮਕਸਦ ਹੈ ਦੋਸਤੋ, ਬਹੁਤੇ ਵੀਰ ਕੱਟੀ ਖਰੀਦਣੀ ਚਾਹੁੰਦੇ ਆ ਵੱਖਰੇ ਤੌਰ ਤੇ, ਤੇ ਮਗਰ ਤੁਹਾਨੂੰ ਕੱਟੀ ਜਿਹੜੀ ਇਹ ਮਿਲ ਜੂਗੀ ਇਸ ਮੱਝ ਦੇ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਮੱਝ ਜਿਹੜੀ ਆਪਾਂ ਦਿਖਾ ਦਿੰਦੇ ਆ। ਇਹ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਆ, ਕਰੀਬ ਇਹਦੇ ਥੱਲੇ 9 9.5 ਲੀਟਰ ਦੁੱਧ ਜਿਹੜਾ ਰੈਡੀ ਆ, 8-9 ਦਿਨ ਦੀ ਸੂਈ ਆ।
ਨਾ ਹਾਂਜੀ ਹਾਂਜੀ ਹਾਂ, 8-9 ਦਿਨ ਦੀ।
ਬਿਲਕੁਲ, ਬੱਚਾ ਪਿੱਛੇ ਮੇਲ ਕਾਫ ਆ, ਚੁਆਈ ਇੱਕ ਨੰਬਰ ਆ।
ਠੀਕ ਹੈ ਜੀ। ਮੇਲ ਕਾਫ, 8-9 ਦਿਨਾਂ ਦੀ ਸੂਈ ਹੈ।
ਹਾਂਜੀ, ਦੁੱਧ ਸੰਧੂ ਸਾਹਿਬ 9 ਲੀਟਰ ਹੋਊਗਾ ਇਸ ਟਾਈਮ।
ਦੁੱਧ ਕਿੰਨਾ ਦੱਸਿਆ ਹੁਣ ਥੱਲੇ? 9 ਲੀਟਰ ਦੁੱਧ ਆ ਜੀ। ਦੂਜੇ ਨੰਬਰ ਤੇ ਆ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਠੀਕ ਹੈ ਜੀ।
ਪਿੱਛੇ ਕੱਟਾ ਗਿਆ,
ਆਹ ਮਗਰ ਕੱਟਾ ਮੇਲ ਕਾਫ, ਮੱਥਾ ਬੱਲਾ ਇਹਦਾ, ਆਹ ਫੇਸ ਕੁਆਲਿਟੀ ਹੈ ਜੀ,
ਬਹੁਤ ਸੋਹਣੀ ਆ, ਜਿੰਨੀ ਵੀ ਹੈਗੀ ਆ ਸੁਥਰੀ ਆ ਸਾਰੀ।
ਠੀਕ ਹੈ। ਤੇ ਹੁਣ 9 ਕਿਲੋ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਆ, ਠੀਕ ਹੈ। ਆਹ ਦੇਖੋ, ਠੀਕ ਹੈ। ਹਾਈਟ ਮੀਡੀਅਮ ਦੇ ਵਿੱਚ ਤੁਸੀਂ ਅਕਾਊਂਟ ਦੋਸਤੋ ਕਰ ਸਕਦੇ ਹੋ, ਹਾਈਟ ਮੀਡੀਅਮ ਆ ਤੇ ਝੋਟੀ ਦੂਜਾ ਸੂਆ ਸੂਈ ਆ। ਅੱਛਾ ਹਰਵੇਲ, ਕੋਈ ਸਾਈਡ ਸੂਟ ਦਾ ਧਾਰਾਂ ਘੱਟ ਵੱਧ, ਬਾਕੀ ਸਾਈਡ ਦਾ ਥੋੜਾ।
ਨਹੀਂ, ਧਾਰ ਨਹੀਂ ਸੰਧੂ ਸਾਹਿਬ ਘੱਟ ਵੱਧ ਬਿਲਕੁਲ, ਬਾਈ ਤਾਂ ਮਾੜਾ ਜਿਹਾ ਵੇਖਣ ਨੂੰ ਲੱਗਦਾ ਪਰ ਧਾਰ 'ਚ ਕੋਈ ਫਰਕ ਨਹੀਂ।
ਹਾਂ ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਕੋਈ ਧਾਰਾਂ ਦਾ ਵੱਧ ਘੱਟ ਜਿਹੜਾ ਕੋਈ ਦੋਸਤੋ ਜ਼ਿਆਦਾ ਫਰਕ ਨਹੀਂ ਹੈਗਾ। ਠੀਕ ਹੈ, 9 ਕਿਲੋ ਦੁੱਧ ਆ ਜਿਹੜੀ ਤੁਸੀਂ ਚਵਾਈ ਕਰ ਲੈਣੀ। ਤੇ ਕਿੰਨਾ ਇਹਦਾ ਮੁੱਲ ਕੀ ਰਹੂਗਾ ਜੀ?
ਸੰਧੂ ਸਾਹਿਬ, ਮੁੱਲ ਇਹਦਾ 64,000 ਰੁਪਈਆ, ਉਹਦੇ ਚੋਂ ਵੀ ਆਪਾਂ ਛੋਟ ਛੱਪਾ ਕਰਾਂਗੇ।
ਹਾਂਜੀ, 64,000 ਤੋਂ। ਠੀਕ ਹੈ ਜੀ।
ਬਹੁਤ ਸੋਹਣੀ ਆ, ਬਰੀਕੀ ਆ, ਸਿੰਗ ਬਹੁਤ ਸੋਹਣਾ ਲੱਗਾ।
ਹੂੰ
ਬੋਡੀ ਵਾਈਜ਼ ਜਿੰਨੀ ਵੇਖੀਏ ਕੁਆਲਿਟੀ ਚੰਗੀ ਹੈ ਇਹਦੀ।
ਹੂੰ ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਅਗਲੀ ਮੱਝ ਤੁਹਾਨੂੰ ਦਿਖਾਉਣੇ ਆ ਲਾਸਟ ਦੇ ਵਿੱਚ।
ਸੰਧੂ ਸਾਹਿਬ, ਇਹਨੂੰ ਇਹ ਬਿਨ ਬੱਚੇ ਤੋਂ ਸੰਧੂ ਸਾਹਿਬ ਆਪਾਂ ਦਿਖਾ ਸਕਦੇ, ਆਪਣੇ ਕੋਲ ਵੀਡੀਓ ਵੀ ਕਵਰ ਆ।
ਇਹ ਬਿਨ ਬੱਚੇ ਤੋਂ ਆ। ਹਾਂ
ਇਹ 20-25 ਦਿਨ ਦਾ ਸੂਆ ਇਹਦਾ, ਥੱਲੇ ਇਸ ਟਾਈਮ ਕੋਈ 10 ਲੀਟਰ ਦੁੱਧ ਹੋਊਗਾ ਇਹਦੇ।
ਹਾਂ, ਅੱਛਾ ਜੀ।
ਤਾਂ ਇਹਦਾ ਬੱਚੇ ਮਰੇ ਨੂੰ ਅੱਜ 3 ਦਿਨ ਹੋ ਗਏ ਆ।
ਹੂੰ
ਤਾਂ ਇੱਕ ਟਾਈਮ ਪਹਾੜੇ ਤੇ ਆ ਜੀ, ਇੱਕ ਟਾਈਮ ਟੀਕੇ ਤੇ ਆ, ਹੌਲੀ ਹੌਲੀ ਯਾਨੀ ਕਿ ਪਹਾੜੇ ਤੇ ਪੂਰੇ ਦੇ ਆ ਜੀ ਪਹਾੜੇ ਤੇ।
ਹੂੰ ਠੀਕ ਹੈ, ਠੀਕ ਹੈ ਜੀ। ਪਹਾੜੇ ਤਾਂ ਦੋਵੇਂ ਡੰਗ ਮਿਲਦੀ ਹੈ,
ਸੰਧੂ ਸਾਹਿਬ, ਇੱਕ ਟਾਈਮ ਟੀਕੇ ਤੇ ਆ, ਇੱਕ ਟਾਈਮ ਪਹਾੜੇ ਤੇ ਆ।
ਇੱਕ ਟਾਈਮ ਟੀਕਾ ਲੈਂਦੀ ਆ।
ਦੁੱਧ ਦੀ ਚਵਾਈ ਬਹੁਤ ਚੰਗੀ ਲੱਗੀ ਹੈ। ਦੁੱਧ ਤਾਂ ਜਿੰਨਾ ਵੀ ਆਪਾਂ ਇਹਨੂੰ ਪਾ ਲਾਂਗੇ ਓਨਾ ਚੋਲਾਂਗੇ।
ਠੀਕ ਹੈ ਜੀ।
ਬਾਕੀ
ਇੱਕ ਟਾਈਮ ਦੋਸਤੋ ਟੀਕਾ ਤੇ ਇੱਕ ਟਾਈਮ ਪਹਾੜੇ ਤੇ ਮਿਲਦੀ ਆ। 20-25 ਦਿਨ ਦਾ ਸਮਾਂ ਹੋ ਗਿਆ।
ਪਰ ਮੈਂ ਟੀਕਾ ਲਾਉਣ ਸਮੇਂ ਵੀ ਸੰਧੂ ਸਾਹਿਬ ਤੰਗ ਨਹੀਂ ਕਰਦੀ, ਬਿਲਕੁਲ ਆਰਾਮ ਨਾਲ ਲਾਉਣ।
ਹਾਂ, 20-25 ਕੁ ਦਿਨ ਦਾ ਜਿਹੜਾ ਸਮਾਂ ਦੱਸ ਰਿਹਾ ਵੀਰ ਹੋ ਗਿਆ। ਤੇ 2-3 ਕੁ ਦਿਨ ਪਹਿਲਾਂ ਬੱਚਾ ਇਹਦਾ ਮਰ ਗਿਆ ਸੀਗਾ ਜੀ। ਠੀਕ ਆ। ਤੇ ਦੁੱਧ 9 ਕਿਲੋ ਹੈਗਾ ਜੀ,
ਉਹ ਵੀ 9 ਤੋਂ ਬਾਹਰ ਹੀ ਹੋ ਸੰਧੂ ਸਾਹਿਬ,
9 ਕਿਲੋ ਤੋਂ ਬਾਹਰ ਜਿਹੜਾ ਦੁੱਧ ਆ ਇਸ ਮੱਝ ਦੇ ਥੱਲੇ। ਠੀਕ ਆ। ਮੱਝ ਹਾਈਟ ਕੱਦ ਦੀ ਪੂਰੀ ਵੱਡੀ ਆ।
ਬਹੁਤ ਜ਼ਿਆਦਾ ਭਾਰੀ ਆ,
ਠੀਕ ਆ। ਤੇ ਸੂਈ ਨੂੰ ਦਿਨ ਵੀ ਘੱਟੋ ਘੱਟ 25 ਕੁ ਦਿਨ ਦੱਸਦੇ ਵੀਰ ਨੇ, 20 ਤੋਂ 25 ਕੁ ਦਿਨ ਦਾ ਸਮਾਂ ਹੋ ਗਿਆ। ਠੀਕ ਆ। ਬਾਕੀ ਆਹ ਇੱਕ ਵਾਰੀ ਤੁਸੀਂ ਮੂੰਹ ਮੱਥਾ ਦੇਖ ਲਓ, ਆਹ ਲਓ।
ਚੰਗੀ ਓਵਰਆਲ ਸਾਰਾ।
ਠੀਕ ਹੈ ਜੀ। ਆਹ ਦੇਖੋ। ਅੱਛਾ, ਹਰਵੇਲ ਦਾ ਫਿਰ ਕੀ ਲੈਣ ਦੇਣ ਹੋਊਗਾ?
ਇਹਦਾ ਸੰਧੂ ਸਾਹਿਬ ਆਪਾਂ ਜਿਹੜਾ 56,000 ਰੁਪਈਆ ਮੁੱਲ ਕਰਦੇ, 1000 ਰੁਪਈਆ ਮਾਨਤਾਨ ਕਰਾਂਗੇ, 55,000 ਦਾ ਲੈ ਦੇ ਕਰਾਂਗੇ।
55।
10 ਕਿਲੋ ਦੁੱਧ 55।
ਠੀਕ ਹੈ ਜੀ। 55,000 ਦੇ ਵਿੱਚ 10 ਕਿਲੋ ਦੁੱਧ ਦੋਸਤੋ ਤੁਹਾਨੂੰ ਮਿਲ ਜੂਗਾ। ਠੀਕ ਹੈ ਜੀ। ਬਾਕੀ ਬਿਨ ਬੱਚੇ ਤੋਂ ਆ, ਤੁਹਾਨੂੰ ਮੈਂ ਜ਼ਿਕਰ ਵੀ ਕਰਤਾ, ਬਾਈ ਹਰਵੇਲ ਨੇ ਵੀ ਦੱਸਤਾ। ਇੱਕ ਡੰਗ ਪਹਾੜੇ ਤੇ ਇੱਕ ਡੰਗ ਟੀਕੇ ਦੇ। ਬਾਕੀ ਤੁਸੀਂ ਆਪਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਕੇ ਦੋਸਤੋ ਦੋਵੇਂ ਡੰਗ ਵੀ ਇਹਨੂੰ ਪਹਾੜੇ ਤੇ ਚਾਰ ਤੇ ਲਿਆ ਸਕਦੇ ਜੀ। ਠੀਕ ਆ।
ਚਵਾਈ ਪਾਓ
ਤੇ ਆਹ ਅੱਜ ਪਸ਼ੂ ਸੀਗੇ ਬਾਈ ਹਰਵੇਲ ਦੇ ਕੋਲ। ਪਹਿਲੇ ਨੰਬਰ ਤੇ ਤੁਹਾਨੂੰ ਇੱਕ ਇਹ ਢੇਰੀ ਮੱਝ ਦਿਖਾਤੀ ਹੈ ਨੀਲੀ ਦੀ, ਇਹ ਵੀ ਕਾਫੀ ਵਧੀਆ।
ਬੱਚਾ ਵੀ ਬਹੁਤ ਵਧੀਆ।
ਠੀਕ ਹੈ ਜੀ। ਆਹ ਲਓ, ਸੰਪਰਕ ਨੰਬਰ ਆਪਣੇ ਜ਼ਰੂਰ ਦਿਓ।
99063 82025, 9906382025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਹਰਵੇਲ ਸਿੰਘ, ਤਿੰਨ ਪਸ਼ੂ ਅੱਜ ਦਿਖਾਤੇ ਇਸ ਵੀਡੀਓ ਦੇ ਵਿੱਚ। ਜਿਹੜਾ ਐਨੀਮਲ ਪਸੰਦ ਆਊਗਾ ਤਸੱਲੀ ਤੁਸੀਂ ਕਰਨੀ ਆ, ਦੋ ਡੰਗ ਚਵਾਈ ਕਰ ਲਓ, ਚਾਰ ਟਾਈਮ ਕਰ ਲਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।